ਹਰਪਾਲਪੁਰ ਕਾ ਗੈਲ ਡਿੰਪਲ ਕੇ ਉੱਥੇ ਤੇ ਮੁੰਡਾ ਨਿਕਲਿਆ। ਕਿਆ ਨਾਮ ਹੈ ਉਸਕੇ?
ਜਤਿੰਦਰ।
ਜਤਿੰਦਰ ਹੈ, ਉਹ ਰਾਤ ਵੀ ਉੱਥੀ ਦਾ ਡਿੰਪਲ ਕੇ ਉੱਥੇ ਉਹਨਾਂ ਨੇ ਟਰੈਲੀ ਲਿਆ ਕੇ ਉਰੇ ਖੜਾ ਦੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮੇਰਾ ਨਾਮ ਜਤਿੰਦਰ ਸਿੰਘ, ਪਿੰਡ ਹਰਪਾਲਪੁਰ, ਜ਼ਿਲ੍ਹਾ ਪਟਿਆਲਾ। ਮੈਂ ਬਾਈ ਖੇਤੀਬਾੜੀ ਕਰਾਂ ਏ ਆਪਣੀ। ਮੇਰੇ ਵਿਰੁੱਧ ਕੱਲ ਹੈਪੀ ਹਸਨਪੁਰ, ਜੋ ਚਡੂਨੀ ਗਰੁੱਪ ਦਾ ਜ਼ਿਲ੍ਹਾ ਪ੍ਰਧਾਨ ਹੈ, ਬਣਿਆ ਵਾ ਪਟਿਆਲੇ ਦਾ, ਉਹਨੇ ਮੇਰਾ ਨਾਮ ਲੈ ਕੇ ਕੋਈ ਟਰਾਲੀ ਚੋਰੀ ਮਾਮਲੇ ਕੇ ਮਾਂ ਵੀਡੀਓ ਪਾਈ ਹੈ, ਜਿਸਕੇ ਵਿੱਚ ਹਮਾਰਾ ਕੋਈ ਲੇਗਾ ਦੇਗਾ ਨਹੀਂ ਹੈਗਾ, ਕੋਈ ਮਤਲਬ ਲੈਣਾ ਦੇਣਾ ਨਹੀਂ ਹੈ। ਮੈਂ ਮਤਲਬ ਆਮ ਘਰੇਲੂ ਕੰਮਕਾਰ ਕਰਨੇ ਵਾਲੇ ਬੰਦੇ ਆ, ਵਧੀਆ ਖੇਤੀਬਾੜੀ ਆਪਣੀ, ਸਾਰਾ ਜੁਗਾੜ ਆਪਣੇ ਪਾ ਹੈਗਾ। ਆਪਾਂ ਜ਼ਰੂਰਤ ਰੱਖਾਂ ਟਰਾਲੀਆਂ ਖਰੀਦਣੇ ਕੀ, ਸਾਰਾ ਮਤਲਬ ਜੋ ਵੀ ਆਪਣਾ ਮਨ ਕਰਾ ਆਪਾਂ ਚੀਜ਼ ਲਿਆਵਾਂ, ਇਹੀ ਜੀ ਕੋਈ ਗੱਲ ਨਹੀਂ ਵੀ ਆਪਾਂ ਚੋਰੀਆਂ ਕਰਾਂਗੇ। ਉਸ ਬੰਦੇ ਨੇ ਆਪਣਾ ਨਾਂ ਲੈ ਕੇ ਵੀਡੀਓ ਪਾਈ ਹੈ, ਕੋਈ ਨਿੱਜੀ ਰੰਜਿਸ਼ਾਂ ਕੱਢ ਰਹੇ ਨੇ ਪਿੰਡਾਂ ਮਾ ਜਿਹੜੇ ਮਤਲਬ ਚੰਗੇ ਨਾਮੀ ਬੰਦੇ ਆ, ਕੋਈ ਇਹਨਾਂ ਨੂੰ ਲਗਾ ਵੀ ਮਤਲਬ ਇਹਨਾਂ ਨੂੰ ਬਦਨਾਮ ਕਰਿਆ ਜਾ ਹੈ, ਉਹਨਾਂ ਗੈਲ ਆਪਣੀ ਨਿੱਜੀ ਰੰਜਿਸ਼ਾਂ ਕੱਢ ਰਹੇ ਆ, ਬਦਨਾਮ ਕਰ ਰਹੇ ਆ। ਇਸ ਕਰਕੇ ਮੈਂ ਬਾਈ ਪ੍ਰਸ਼ਾਸਨ ਨੂੰ ਅਪੀਲ ਕਰਾਂ ਵੀ ਉਸ ਵੀਡੀਓ ਪਰ ਗੌਰ ਕਰਕੇ ਉਸ ਬੰਦੇ ਪਰ ਬਣਦੀ ਕਾਰਵਾਈ ਕਰੀ ਜਾਏ। ਜੇ ਕੁਛ ਉਹਨਾਂ ਨੂੰ ਲਗਿਆ ਤਾਂ ਕੋਈ ਗੱਲਬਾਤ ਕਿਤੇ ਮਾਰਾ ਹੱਥ ਦਾ ਰੋਲ ਤਾਂ ਜੇ ਉਹਨੂੰ ਲਗਾ, ਉਹ ਆਂਦੇ ਬਾਈ ਮਤਲਬ ਮੇਰੇ ਬਾਰੇ, ਮੇਰੇ ਪਿੰਡ ਮਾ ਜਾਂ ਇਲਾਕੇ ਮਾ ਕਿਸੇ ਨੂੰ ਪੁੱਛਦੇ, ਪੜਤਾਲ ਕਰਦੇ, ਮੇਰੇ ਘਰ ਆਂਦੇ, ਗੱਲਬਾਤ ਕਰਦੇ। ਨਿਊ ਥੋੜੀ ਆ ਵੀ ਉਹੀ ਬੰਦੇ ਕੇ ਵਿਰੁੱਧ ਵੀਡੀਓ ਪਾ ਦਿਓ। ਉਸ ਤੋਂ ਬਾਅਦ ਬਾਈ ਸਰਪੰਚ ਸਾਹਿਬ ਖੜੇ ਆ ਆਪਣੇ ਪਿੰਡ ਕੇ, ਥਮੇ ਇਹਨਾਂ ਨੂੰ ਪੁੱਛ ਸਕਾਂ, ਹੋਰ ਆਪਣੇ ਇਲਾਕੇ ਕੇ ਨੇੜੇ ਪਿੰਡਾਂ ਕੇ ਬੰਦੇ ਸਾਰੇ ਖੜੇ ਆ, ਤਾਂ ਮੈਂ ਸਾਰਿਆਂ ਨੂੰ ਮਾਰੇ ਬਾਰੇ ਕੁਛ ਪਤਾ ਕਰ ਸਕਾਂ ਵੀ ਬੰਦੇ ਕਿਹੇ ਜਿਹੇ ਆ, ਕਿਆ ਗੱਲਬਾਤ ਹੈ। ਦੱਸੋ ਸਰਪੰਚ ਸਾਹਿਬ ਬਾਕੀ।
ਜਿਹੜਾ ਬਈ ਉਹ ਹੈਪੀ ਹਸਨਪੁਰ ਹੈ, ਆਪਣਾ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ ਚੜੂਨੀ ਦਾ ਉਹ, ਇਸਨੇ ਝੂਠਾ ਇਲਜ਼ਾਮ ਲਾਇਆ, ਕਿਸੇ ਕੇ ਕਹਿਣੇ ਪਰ ਲਾਇਆ, ਚਾਹੇ ਜਿਸ ਤਰ੍ਹਾਂ ਮਰਜ਼ੀ ਲਾਇਆ ਹੈ, ਮਤਲਬ ਮੇਰੇ ਪਿੰਡ ਕੇ ਬੰਦੇ ਨੇ, ਕੋਈ ਇਹੋ ਜਿਹਾ ਉਹ ਨਹੀਂ ਹੈਗਾ। ਸੋਹਣਾ ਖੇਤੀਬਾੜੀ ਹੈ, 200 ਕਿੱਲੇ ਹੀ ਘੱਟੋ ਘੱਟ ਖੇਤੀ ਕਰ ਰਹੇ ਨੇ। ਜੋ ਦੇਖ ਸਕਾਂ ਥਮੇ ਸਾਰਾ ਸੰਦਾ ਖੜਿਆ, ਇਹਨਾਂ ਪਰ ਝੂਠਾ ਇਲਜ਼ਾਮ ਲਾਇਆ ਵੀ ਟਰੈਲੀ ਚੱਕੀ ਹੈ, ਜੋ ਵੀ ਕਰਿਆ, ਤਾਂ ਉਹ ਆਪਣਾ ਨਾਮ ਬਣਾਣੇ ਕੇ ਮਾਰੇ ਨਾ ਕਿਸੇ ਦਾ ਵੀ ਨਾਮ ਲੈ ਸਕਾਂ, ਇਲਜ਼ਾਮ ਲਾ ਰਹੇ ਆ ਉਹ ਵੀ ਟਰੈਲੀ ਚੱਕੀ ਹੈ, ਇਹ ਕਰਿਆ, ਉਹ ਕਰਿਆ, ਇਹ ਸਾਫ ਝੂਠਾ। ਹਮੇਂ ਹੈਪੀ ਹਸਨਪੁਰ ਆਪਣਾ ਕਾਨੂੰਨ ਨੂੰ ਕਹਿਣਾ ਚਾਹਾਂ ਵੀ ਉਸ ਪਰ ਕਾਰਵਾਈ ਕਰੀ ਜਾਏ, ਆਪਣਾ ਮਾਰੀ ਉਹੀ ਮੰਗ ਹੈ ਬਾਈ।
ਜੋ ਬਣਦੀ ਕਾਰਵਾਈ ਕਾਨੂੰਨੀ ਤੌਰ ਪਰ ਉਸ ਬੰਦੇ
ਹਾਂ, ਉਸਨੇ ਪਿੰਡ ਹਰਪਾਲਪੁਰ ਦਾ ਨਾਮ ਬਦਨਾਮ ਕਰਨੇ की कोशिश करी है भाई इसने।
ਹਾਂ।
ਠੀਕ ਹੈ ਜੀ, ਹਮੇਂ ਆਪਣੇ ਪਿੰਡ ਦਾ ਇਸ ਤਰ੍ਹਾਂ ਮਾਨੂੰ ਕਹਿੰਦਾ ਵਾ ਕਿ ਮੈਂ ਸਰਪੰਚ ਹੈ, ਮੈਨੂੰ ਕਹਿੰਦਾ ਆ ਕਿ ਵੀ ਤੇਰੇ ਪਿੰਡ ਮਤੇ ਆ ਕੁਛ, ਕੋਈ ਵੀ ਟਰੈਲੀ ਹੈ, ਕੁਛ ਵੀ ਹੈ, ਮੇਰੀ ਗੱਲ ਮਾਨੂੰ ਤਾਂ ਪਤਾ ਨਹੀਂ ਹੈਗਾ ਇਸ ਚੀਜ਼ ਦਾ, ਕੋਈ ਵੀ ਉਹ ਨਹੀਂ ਹੈਗਾ। ਨਾਲੇ ਜਿਨ੍ਹਾਂ ਦਾ ਨਾਮ ਲਿਆ ਬੰਦਿਆਂ ਦਾ, ਉਹ ਦੇਖ ਸਕਾਂ ਥਮੇ ਪਿੱਛੇ ਸੰਦਾ ਖੜਿਆ ਜੋ ਵੀ ਹੈ ਸਾਰਾ, ਇਹਨਾਂ ਨੂੰ ਕਿਆ ਲੋੜ ਹੈ ਟਰੈਲੀਆਂ ਉਹ ਕਰਨੇ ਕੀ? ਇਹ ਉਸਕੀ ਆਪਣੀ ਰੰਜਿਸ਼ ਹੈ ਜਾਂ ਉਸਨੇ ਕਿਸੇ ਕੇ ਕਹਿਣੇ ਵਾ, ਜੋ ਵੀ ਉਹ ਇਸ ਪਰ ਇਲਜ਼ਾਮ ਲਾਏ ਹੈ, ਝੂਠੇ ਹੈ ਬਾਈ ਨੇ ਇਲਜ਼ਾਮ ਸਾਰੇ। ਠੀਕ ਹੈ।
ਬਾਕੀ ਬਾਈ ਉਸ ਤੋਂ ਬਾਅਦ ਪਹਿਲਾਂ ਕਿਸਾਨੀ ਅੰਦੋਲਨ ਦਿੱਲੀ ਚੱਲਿਆ, ਉਸਮੇਂ ਵੀ ਆਪਾਂ ਨੇ ਯੋਗਦਾਨ ਦਿਆ, ਇਹ ਵੀ ਉਹ ਸ਼ੰਭੂ ਚੱਲਿਆ, ਇਸਮੇਂ ਵੀ ਯੋਗਦਾਨ ਦਿਆ। ਜੋ ਵੀ ਆਪਣੇ ਪਿੰਡ ਕੇ ਮਤਲਬ ਮੋਹਤਬਰ ਬੰਦੇ ਆ ਕਿਸਾਨੀ ਅੰਦੋਲਨ ਵਾਲੇ, ਤਾਂ ਮੈਂ ਉਹਨਾਂ ਨੂੰ ਪੁੱਛ ਸਕਾਂ, ਕਿਤੇ ਵੀ ਪਤਾ ਕਰ ਸਕਾਂ ਵੀ ਕਿਹੇ ਜਿਹੇ ਬੰਦੇ ਆ, ਕਿਆ ਉਹ ਹੈ। ਠੀਕ ਹੈ ਬਾਈ, ਧੰਨਵਾਦ ਹੈ। ਇੰਨੀ ਬੇਨਤੀਆਂ ਕਰਾਂ ਵੀ ਪ੍ਰਸ਼ਾਸਨ ਹਮਾਰੀ ਵੀਡੀਓ 'ਤੇ ਜ਼ਰੂਰ ਗੌਰ ਕਰੇ। ਆਪਣਾ ਮਤਲਬ ਕਿਸੇ ਪਾਰਟੀ ਗੈਲ ਨਹੀਂ ਕੋਈ ਰੌਲਾ, ਮਤਲਬ ਕਿਸੇ ਗੈਲ ਆਪਾਂ ਸੰਬੰਧ ਨਹੀਂ, ਮਤਲਬ ਕਹਿੰਦੇ ਵੀ ਸੰਬੰਧ ਰੱਖ ਰਿਹਾ ਜਾਂ ਕਿਸੇ ਦੇ ਵਿਰੁੱਧ ਪਾ ਰਿਹਾ, ਆਪਾਂ ਨੇ ਆਪਣੀ ਸੇਫਟੀ ਵਾਸਤੇ ਵੀਡੀਓ ਪਾਈ ਹੈ। ਧੰਨਵਾਦ ਬਾਈ।
ਸਤਿ ਸ੍ਰੀ ਅਕਾਲ।